ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਪੰਜਾਬ ਦੇ ਅੰਦਰ ਤਕਰੀਬਨ ਤਕਰੀਬਨ 13000 ਦੇ ਕਰੀਬ ਪੰਚਾਇਤਾਂ ਨੇ ਔਰ ਇਹ ਜਿਹੜੀਆਂ 13000 ਦੇ ਕਰੀਬ ਪੰਚਾਇਤਾਂ ਨੇ ਜਿਨ੍ਹਾਂ ਨੂੰ ਆਪਾਂ ਪਿੰਡਾਂ ਦੀਆਂ ਪੰਚਾਇਤਾਂ ਕਹਿੰਦੇ ਆ ਇਹ ਪਿੰਡਾਂ ਦੇ ਵਿੱਚ ਟੋਬੇ ਬਣੇ ਹੁੰਦੇ ਨੇ ਛੱਪੜ ਬਣੇ ਹੁੰਦੇ ਨੇ ਇਹ ਲਗਭਗ ਲਗਭਗ 15000 ਦੇ ਕਰੀਬ ਪੂਰੇ ਪੰਜਾਬ ਦੇ ਅੰਦਰ ਜਿਹੜੇ ਨੇ ਇਹ ਛੱਪੜ ਨੇ 15000 ਦੇ ਕਰੀਬ ਇਹ 15000 ਛੱਪੜਾਂ ਦੀ ਜਿਹੜੀ ਕਲੀਨਿੰਗ ਦਾ ਪ੍ਰੋਗਰਾਮ ਸਫਾਈ ਦਾ ਪ੍ਰੋਗਰਾਮ بڑے ਯੁੱਧ ਸਤਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪੰਜਾਬ ਦੇ ਅੰਦਰ ਚੱਲ ਰਹੀ ਹੈ ਅਸੀਂ ਆਰੰਭ ਕਰਵਾ ਦਿੱਤਾ ਮੈਂ ਜਦੋਂ ਪਿੰਡਾਂ ਚ ਜਾਣਾ ਦੇਖਣਾ ਤਾਂ ਸਾਨੂੰ ਦੋ ਚੀਜ਼ਾਂ ਦੀ ਬੜੀ ਵੱਡੀ ਡਿਮਾਂਡ ਸੀ ਜਿਹੜੀ ਉਹ ਸਾਹਮਣੇ ਆਉਂਦੀ ਸੀ ਹਰ ਪਿੰਡ ਦੇ ਵਿੱਚ ਇੱਕ ਡਿਮਾਂਡ ਸੀ ਕਿ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਦਿਓ ਜਦ ਬਾਰਿਸ਼ਾਂ ਆਉਂਦੀਆਂ ਛੱਪੜ ਓਵਰਫਲੋ ਹੁੰਦੇ ਨੇ ਛੱਪੜ ਬੈਕ ਮਾਰਦੇ ਨੇ ਗਲੀਆਂ ਦੇ ਵਿੱਚ ਪਾਣੀ ਖੜਦਾ ਹੈ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ ਦੂਸਰਾ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਛੱਪੜਾਂ ਦਾ ਜਿਹੜਾ ਪਾਣੀ ਸੀ ਉਹ ਪਰਕੂਲੇਟ ਹੋ ਕੇ ਧਰਤੀ ਦੇ ਹੇਠ ਰਿਸਾਬ ਨਹੀਂ ਸੀ ਹੁੰਦਾ ਜਾਂ ਜਿੱਥੇ ਛੱਪੜ ਜ਼ਿਆਦਾ ਡੂੰਘੇ ਕਰ ਦਿੱਤੇ ਗਏ ਸੀ ਉੱਥੇ ਪਰਕੂਲੇਸ਼ਨ ਦੇ ਨਾਲ ਇਹ ਪਾਣੀ ਸੀ ਜਿਹੜਾ ਘਰਾਂ ਦੇ ਵਿੱਚ ਆਂਦਾ ਸੀ ਉਹ ਪਾਣੀ ਕੰਟਮੀਨੇਟ ਹੁੰਦਾ ਸੀ ਉਹ ਪਾਣੀ ਖਰਾਬ ਹੋ ਜਾਂਦਾ ਸੀਗਾ ਜਿਹਦੇ ਕਰਕੇ ਭਿਆਨਕ ਬਿਮਾਰੀਆਂ ਸੰਗੀਨ ਬਿਮਾਰੀਆਂ ਦੀ ਸ਼ਿਕਾਇਤ ਸੀ ਜਿਹੜੀਆਂ ਹੋਣੀ ਸ਼ੁਰੂ ਹੋ ਜਾਂਦੀ ਸੀ ਦਰਅਸਲ ਮੈਂ ਉਹ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਪਿੰਡ ਦੇ ਛੱਪੜ ਸੀ ਇਹ ਪਿੰਡ ਦੇ ਛੱਪੜ ਕੁਦਰਤੀ ਸਰੋਤ ਕੁਦਰਤੀ ਬਹਾਵ ਦੇ ਨਾਲ ਪਹਿਲੇ ਦਿਨਾਂ ਤੋਂ ਬਣੇ ਹੋਏ ਨੇ ਆਦ ਕਾਲ ਤੋਂ ਜਿੱਥੇ ਵਸੋਂ ਹੁੰਦੀ ਸੀ ਨਿਮਾਨ ਵਾਲੇ ਪਾਸੇ ਨੂੰ ਜਿੱਥੇ ਪਾਣੀ ਜਾ ਕੇ ਇਕੱਠਾ ਹੋ ਜਾਂਦਾ ਸੀ ਉੱਥੇ ਛੱਪੜ ਬਣਾ ਲਿੱਤੇ ਜਾਂਦੇ ਸੀ ਐਦਾਂ ਹੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ ਤਾਂ ਡਿਮਾਂਡ ਵੀ ਵੱਧਦੀ ਗਈ ਤਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਨਾਂ ਦੇ ਵਿੱਚ ਛੱਪੜ ਦੇੜੇ ਸੀ ਉਹ ਡੂੰਗੇ ਤੇ ਵੱਡੇ ਕੀਤੇ ਜਾ ਰਹੇ ਸੀਗੇ ਪਰ ਇਹ ਅੱਜ ਤੱਕ ਜਣੀ ਕਿ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਜਾਣੀ ਇਹਨਾਂ ਦਾ ਹਾਲਾਤ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਇਹਨਾਂ ਨੂੰ ਮਤਲਬ ਕਿ ਗੌਰ ਹੀ ਨਹੀਂ ਕੀਤੀ ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ ਫਸਟ ਟਾਈਮ ਇਨ ਦੀ ਹਿਸਟਰੀ ਆਫ ਪੰਜਾਬ ਕਿ ਕਿਸੇ ਸਰਕਾਰ ਨੇ ਆ ਕੇ ਸਭ ਤੋਂ ਬੁਨਿਆਦੀ ਕੰਮ ਜੋ ਪਿੰਡਾਂ ਦਾ ਛੱਪਣਾ ਦਾ ਉਹਨੂੰ ਹੱਥ ਪਾਇਆ ਇਹਦੇ ਲਈ 4573 ਕਰੋੜ ਰੁਪਈਆ ਜੋ ਰੂਰਲ ਡਵੈਲਪਮੈਂਟ ਦੀ ਜਿਹੜੇ ਸਾਡੇ ਪਿੰਡਾਂ ਦਾ ਸਾਰਾ ਟੋਟਲ ਵਿਕਾਸ ਕਾਰਜ ਕਰਨ ਦੀ 4573 ਕਰੋੜ ਰੁਪਏ ਦਾ ਇਸ ਵਾਰ ਪ੍ਰਬੰਧਨ ਰੱਖਿਆ ਗਿਆ ਜਿਹਦੇ ਵਿੱਚ ਜਿੰਨੇ 15000 ਛੱਪੜ ਨੇ ਮੈਂ ਫੇਰ ਰਿਪੀਟ ਕਰ ਰਹੇ ਹਾਂ ਜਿੰਨੇ 15000 ਦੇ ਕਰੀਬ ਛੱਪੜ ਨੇ ਅਸੀਂ ਟੋਟਲੀ ਉਹਨਾਂ ਛੱਪੜਾਂ ਦੀ ਕਲੀਨਿੰਗ ਦਾ ਪ੍ਰੋਜੈਕਟ ਆਰੰਭ ਚੁੱਕੇ ਆ।